ਤਾਤੀ ਵੋ ਨਾ ਲਾਗਈ, ਪਾਰਬ੍ਰਹਮ ਸਰਨਾਈ। ਚੌਗਿਰਦ ਹਮਾਰੇ RAM ਕਾ, ਦੁਖ ਲਗੇ ਨ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। RAM ਨਾਮ ਔਖਦ ਦਿਆ ਏਕਾ ਲਿਵ ਲਾਈ। ਰਾਖ ਲਿਓ ਤਿਨ ਰਖਣਹਾਰ, ਜਿਨ ਸਭ ਬਿਆਧ ਮਿਟਾਈ। ਕਹੁ ਨਾਨਕ ਕਿਰਪਾ ਭਈ, ਪ੍ਰਭ ਭੈ ਸਹਾਈ। ਰਾਗ ਗੂਜਰੀ ਮਹੱਲਾ ਪੰਜਵਾਂ। ਦੋਏ ਕਰੂ ਜੋੜ ਕਰੀ ਬੇਨਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੈ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਠਾਕੁਰ ਹੋਏ ਆਪ ਦਿਆਲ, ਭਈ ਕਲਿਆਣ ਆਨੰਦ ਮੰਗਲ ਹੋਏ ਹੈ। ਉਬਰਹਿ ਬਾਲ ਗੋਪਾਲ। ਰਹਾਉ। ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰਾ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰਾ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਸਤ ਕਰਤਾਰ ਧੰਨ ਨਿਰੰਕਾਰ ਜੀ। ਉਹ ਸੱਜਣ ਸੁਆਮੀ ਮੋਰਾ ਜੀ, ਮਿੱਠੇ ਮਿੱਠੇ ਬੋਲ ਬੋਲਦਾ। ਸੱਜਣ ਸੁਆਮੀ ਮੋਰਾ ਜੀ, ਮਿੱਠੇ ਮਿੱਠੇ ਬੋਲ ਬੋਲਦਾ। ਉਹ ਕਦੇ ਨਾ ਬੋਲੇ ਕੌੜਾ, ਕਦੇ ਨਾ ਬੋਲੇ ਕੌੜਾ ਜੀ, ਮਿੱਠੇ ਮਿੱਠੇ ਬੋਲ ਬੋਲਦਾ। ਸੱਜਣ ਸੁਆਮੀ ਮੇਰਾ ਜੀ, ਮਿੱਠੇ ਮਿੱਠੇ ਬੋਲ ਬੋਲਦਾ।
ਸੋ ਥਾਂ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ, ਸਤਿਗੁਰ ਬੈਠਾ ਜਾਏ। ਸੋ ਥਾਂ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਸੋ ਥਾਨ ਧਰਤ ਪਈ ਹਰਿਆਵਲੀ। ਉਹ ਕਦ ਆਵੇਂਗਾ ਵਤਨਾਂ ਨੂੰ, ਕਦ ਆਵੇਂਗਾ ਵਤਨਾਂ ਨੂੰ, ਇੱਥੇ ਤੇਰੀ ਯਾਦ ਸਤਾਉਂਦੀ ਏ। ਮੈਂ ਨਿਤ ਨਿਤ, ਮੈਂ ਨਿਤ ਨਿਤ ਹਾੜੇ ਤਰਲੇ ਪਾਉਂਦੀ ਆਂ। ਇੱਕ ਵਾਰੀ ਦਰਸ਼ਨ ਦਿਖਾ ਜਾ ਸਤਿਗੁਰੂ ਦਲੀਪ ਸਿੰਘ ਜੀ। ਕਿਤੇ ਠੰਡੀ ਠੰਡੀ ਜਾਂਦੀ ਏ ਹਵਾ, ਦੱਸੀਂ ਮੇਰੇ ਚੀਨੀ ਵਾਲੇ ਸਤਿਗੁਰੂ ਦਲੀਪ ਸਿੰਘ ਨੂੰ, ਕਿਤੇ ਸਾਨੂੰ ਵੀ ਆ ਕੇ ਮਿਲ ਜਾ। ਦੱਸੀਂ ਮੇਰੇ ਚੀਨੀ ਵਾਲੇ ਸਤਿਗੁਰੂ ਦਲੀਪ ਸਿੰਘ ਨੂੰ। ਸਾਤੋਂ ਕੀ ਹੋ ਗਿਆ ਗੁਨਾਹ, ਸਾਤੋਂ ਕੀ ਹੋ ਗਿਆ ਗੁਨਾਹ, ਦੱਸੀਂ ਮੇਰੇ ਚੀਨੀ ਵਾਲੇ ਸਤਿਗੁਰੂ ਦਲੀਪ ਸਿੰਘ ਨੂੰ, ਕਦੇ ਕਦੇ ਸਾਨੂੰ ਵੀ ਆ ਕੇ ਮਿਲ ਜਾ। ਦੱਸੀਂ ਮੇਰੇ ਸਤਿਗੁਰੂ ਦਲੀਪ ਸਿੰਘ ਚੀਨੀ ਵਾਲੇ ਨੂੰ। ਧੰਨ ਨਿਰੰਕਾਰ ਸਤ ਕਰਤਾਰ, ਸਤਿ ਸ੍ਰੀ ਅਕਾਲ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।